ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰੱਖਿਆ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਰਾਤ ਦਾ ਖਾਣਾ ਖਾਣ ਮਗਰੋਂ ਇੱਕ ਪਰਿਵਾਰ ਦੇ ਪੰਜ ਮੈਂਬਰਾਂ ਦੀ ਹਾਲਤ ਗੰਭੀਰ, ਦੋ ਦੀ ਇਲਾਜ ਦੌਰਾਨ ਮੌਤ। ਇੰਡਸਟਰੀਅਲ ਪੁਲਿਸ ਸਟੇਸ਼ਨ ਖੇਤਰ ਦੇ ਦਹੀਵਰ ਪਿੰਡ ਵਿੱਚ ਰਾਤ ਦਾ ਖਾਣਾ ਖਾਣ ਤੋਂ ਬਾਅਦ ਇੱਕ ਪਰਿਵਾਰ ਦੇ ਸੱਤ ਮੈਂਬਰ ਅਚਾਨਕ ਗੰਭੀਰ ਹੋ ਗਏ। ਇਲਾਜ ਦੌਰਾਨ ਚਾਲੀ ਸਾਲਾਂ ਪਿਤਾ ਅਤੇ ਛੇ ਸਾਲਾਂ ਪੁੱਤਰ ਦੀ ਮੌਤ ਹੋ ਗਈ। ਵਾਰਾਣਸੀ ਵਿੱਚ ਪੰਜ ਲੋਕਾਂ ਦਾ ਇਲਾਜ ਚੱਲ ਰਿਹਾ ਹੈ, ਜਿਨ੍ਹਾਂ ਵਿੱਚੋਂ ਤਿੰਨ ਦੀ ਹਾਲਤ ਅਜੇ ਵੀ ਗੰਭੀਰ ਬਣੀ ਹੋਈ ਹੈ। ਜਾਣਕਾਰੀ ਅਨੁਸਾਰ ਕਿਸ਼ਨ ਮਹਾਤੋ ਉਰਫ ਕ੍ਰਿਸ਼ਨ ਬਿਹਾਰੀ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਸੀ। ਸੋਮਵਾਰ ਸ਼ਾਮ ਨੂੰ ਪਰਿਵਾਰ ਨੇ ਰੋਟੀਆਂ ਤੇ ਸਬਜ਼ੀਆਂ ਦੇ ਨਾਲ ਪਾਸਤਾ ਖਾਣ ਤੋਂ ਬਾਅਦ ਦੁੱਧ ਪੀਤਾ। ਖਾਣ ਤੋਂ ਥੋੜ੍ਹੀ ਦੇਰ ਬਾਅਦ ਉਲਟੀਆਂ ਤੇ ਦਸਤ ਸ਼ੁਰੂ ਹੋ ਗਏ। ਕਿਸ਼ਨ ਮਹਾਤੋ ਤੋਂ ਇਲਾਵਾ ਜਿਨ੍ਹਾਂ ਨੇ ਰਾਤ ਦਾ ਖਾਣਾ ਖਾਧਾ, ਉਹਨਾਂ ਵਿੱਚ ਉਸ ਦੀ ਪਤਨੀ, ਦੋ ਧੀਆਂ, ਇੱਕ ਪੁੱਤਰ, ਇੱਕ ਮਾਸੀ ਅਤੇ ਇੱਕ ਹੋਰ ਪਰਿਵਾਰਕ ਮੈਂਬਰ ਸ਼ਾਮਲ ਸੀ। ਮ੍ਰਿਤਕ ਦਾ ਚਚੇਰਾ ਭਰਾ ਚੰਦਨ ਅਤੇ ਉਸ ਦਾ ਪੁੱਤਰ, ਜੋ ਦੋ ਦਿਨ ਪਹਿਲਾਂ ਦਿੱਲੀ ਤੋਂ ਘਰ ਆਇਆ ਸੀ, ਜੋ ਘਰ ਵਿੱਚ ਮੌਜੂਦ ਸਨ, ਨੇ ਕੁਝ ਨਹੀਂ ਖਾਧਾ ਸੀ, ਇਸ ਲਈ ਉਹ ਬਚ ਗਏ। ਵਾਰਾਣਸੀ ਵਿੱਚ ਦਾਖਲ ਕਰਵਾਇਆ। ਪ੍ਰੇਮਾ ਦੇਵੀ ਪੈਂਹਠ ਸਾਲ, ਪਤੀ ਮਰਹੂਮ ਰਾਜ ਸ਼ੰਕਰ ਕੁਸ਼ਵਾਹਾ। ਦੋ ਪੂਜਾ ਕੁਮਾਰੀ ਦੇਵ ਕੁਮਾਰੀ ਦੇਵੀ ਚੌਂਤੀ ਸਾਲ, ਪਤੀ ਕ੍ਰਿਸ਼ਨ ਕੁਸ਼ਵਾਹਾ। ਤਿੰਨ ਸੁਪ੍ਰਿਆ ਕੁਮਾਰੀ ਦਸ ਸਾਲ, ਪਿਤਾ ਕ੍ਰਿਸ਼ਨ ਕ੍ਰਿਸ਼ਨਾ ਕੁਸ਼ਵਾਹਾ। ਚਾਰ ਅੰਮ੍ਰਿਤਾ ਕੁਮਾਰੀ ਨੌ ਸਾਲ, ਪਿਤਾ ਕ੍ਰਿਸ਼ਨ ਕੁਸ਼ਵਾਹਾ। ਪੰਜ ਦੀਪਿਕਾ ਕੁਮਾਰੀ ਸੱਤ ਸਾਲ, ਪਿਤਾ ਚੰਦਨ ਕੁਸ਼ਵਾਹਾ। ਮ੍ਰਿਤਕ ਇੱਕ ਕ੍ਰਿਸ਼ਨਾ ਕੁਸ਼ਵਾਹਾ ਉਰਫ ਕ੍ਰਿਸ਼ਨ ਮਹਤੋ ਪੰਤਾਲੀ ਸਾਲ। ਦੋ ਅੰਮ੍ਰਿਤ ਕੁਮਾਰ ਛੇ ਸਾਲ, ਪਿਤਾ ਕ੍ਰਿਸ਼ਨ ਕੁਸ਼ਵਾਹਾ। ਖਬਰ ਨਾਲ ਅੰਤ ਤੱਕ ਜੁੜੇ ਰਹਿਣ ਲਈ ਧੰਨਵਾਦ।